ਕੀ ਪਤਾ ਜੀ ਕੀ ਸਮੱਸਿਆ ਆਈ ਹੈ।
ਮੇਵਾ ਸਿੰਘ ਭੰਗੂ ਜੀ।
ਇਹ ਕੀ ਘਟਨਾ ਵਾਪਰੀ ਹੈ ਤੁਹਾਡੇ ਸਾਥ ਨਾਲ?
ਇਹ ਤਾਂ ਰਾਤੀ ਬਾਰਿਸ਼ ਪੈ ਰਹੀ ਸੀਗੀ ਤਾਂ ਗਊਆਂ ਆ ਗਈਆਂ ਜੀ ਇੱਥੇ। ਗਊਆਂ ਹੋਰ ਵੀ ਸੀਗੀਆਂ, ਦੋ ਗਊਆਂ ਨੂੰ ਇਹਨਾਂ ਨੂੰ ਕਰੰਟ ਲੱਗ ਗਿਆ, ਜਿਹੜੀ ਬਹੁਤ ਤੜਫ ਤੜਫ ਕੇ ਇਹਨਾਂ ਦੀ ਜਾਨ ਨਿਕਲੀ ਹੈ। ਬੋਲੀਆਂ ਵੀ ਬਹੁਤ, ਇਹ ਰਿੰਗੀਆਂ ਵੀ ਬਹੁਤ, ਤੇ ਪਰ ਅਖੀਰੀ ਇਹ ਫਿਰ ਮੌਤ ਹੋ ਗਈ ਇਹਨਾਂ ਦੀ।
ਇਹ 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 ਰਾਤ ਦੀ ਘਟਨਾ ਹੈ?
ਇਹ ਰਾਤ ਦੀ ਘਟਨਾ ਜੀ, ਕੋਈ 3 ਵਜੇ ਦੀ।
3 ਵਜੇ ਦੀ। ਅੱਛਾ, ਹੁਣ 10 ਵਜੇ ਕੋਈ ਆਇਆ ਹੁਣ ਤੱਕ ਇੱਥੇ?
ਨਹੀਂ ਜੀ, ਹੁਣ ਬਸ ਥੋੜ੍ਹੀ ਦੇਰ ਪਹਿਲੇ ਉਹ ਦੋ ਮੁਲਾਜ਼ਮ ਆਏ ਬਿਜਲੀ ਬੋਰਡ ਵਾਲੇ, ਉਹ ਕਹਿੰਦੇ ਅਸੀਂ ਕਰੰਟ ਚੈੱਕ ਕਰਦੇ ਹਾਂ। ਹਾਂ, ਅਤੇ ਮੈਂ ਤਾਂ ਸ੍ਰੀ ਨਰਿੰਦਰ ਕੁਮਾਰ ਸ਼ਾਸਤਰੀ ਪ੍ਰਧਾਨ ਮਿਊਨਸੀਪਲ ਕਮੇਟੀ ਨੂੰ ਵੀ ਸਵੇਰੇ ਕੰਪਲੇਂਟ ਕਰਤੀ ਸੀ। ਉਹ ਕਹਿੰਦਾ ਮੈਂ, ਉਹ ਕਹਿੰਦੇ ਫੋਟੋਆਂ ਭੇਜੋ, ਮੈਂ ਫੋਟੋਆਂ ਵੀ ਉਹਨਾਂ ਨੂੰ ਭੇਜਤੀਆਂ ਅਤੇ ਉਹਨਾਂ ਨੇ ਐਕਸੀਅਨ ਸਾਹਿਬ ਨੂੰ ਫੋਟੋਆਂ ਬਿਜਲੀ ਬੋਰਡ ਨੂੰ ਭੇਜਤੀਆਂ, ਪਰ ਉਹਨਾਂ ਦੇ ਬਸ ਦੋ ਮੁਲਾਜ਼ਮ ਆ ਗਏ, ਕਹਿੰਦੇ ਚਲੇ ਗਏ, ਕਹਿੰਦੇ ਅਸੀਂ ਚੈੱਕ ਕਰਕੇ ਆਉਂਦੇ ਹਾਂ ਜੀ ਕਰੰਟ।
ਇਹ ਹੈ ਕਿਹੜੀ ਥਾਂ ਪੈਂਦੀ ਹੈ?
ਅਤੇ ਹਾਂਜੀ,
ਕਿਹੜੀ ਥਾਂ ਪੈਂਦੀ ਜਿੱਥੇ ਵਾਰ ਘਟਨਾ?
ਇਹ ਧਮੌਲੀ ਰੋਡ ਜੀ, ਧਮੌਲੀ ਰੋਡ।
ਧਮੌਲੀ ਰੋਡ ਪੈਂਦਾ। ਇਹ ਜਿਵੇਂ ਬੱਸ ਖੁੱਲ੍ਹੀ ਹੈ ਜੀ, ਜਿਹਦੇ ਕੋਈ ਵੀ ਘਟਨਾ ਵਾਪਰ ਸਕਦੀ ਹੈ।
ਇਹੀ ਤਾਂ ਬੜੀ ਅਣਗਹਿਲੀ ਹੈ ਜੀ ਬਿਜਲੀ ਬੋਰਡ ਦੀ। ਜਿਹੜੇ ਮੀਟਰ ਹੈ ਇਹ ਤਾਂ ਘਰਾਂ 'ਤੇ ਲੱਗਣੇ ਚਾਹੀਦੇ, ਖੰਭਿਆਂ 'ਤੇ ਲਾਉਂਦੇ ਆ। ਉਹ ਆਪਣੀ ਜਿਹੜੀ ਹੈ ਤਾਰ ਬੱਚਤ ਜਾਂ ਆਪਣਾ ਵਰਕ ਘੱਟ ਕਰਨ ਵਾਸਤੇ ਖੰਭਿਆਂ 'ਤੇ ਟੰਗ ਦਿੰਦੇ ਆ। ਖੰਭੇ 'ਤੇ ਤਾਂ ਮਤਲਬ ਨਹੀਂ ਮੀਟਰ ਟੰਗਣ ਦਾ।
ਨਹੀਂ, ਵੈਸੇ ਤੇ ਜਿਵੇਂ ਢੱਕਣ ਖੁੱਲ੍ਹੇ ਪਏ ਹੈ ਜੀ।
ਹਾਂ ਹਾਂ, ਇਹ ਤਾਂ ਥੱਲੇ ਗਿਰੇ ਪਏ ਹੋਏ ਸੀਗੇ ਜੀ। ਉਹ ਤਾਂ ਮੈਂ ਕੰਪਲੇਂਟਾਂ ਕਰ ਕਰਕੇ ਇਹਨਾਂ ਨੂੰ ਉੱਤੇ ਚੁਕਾਏ, ਇਹ ਥੱਲੇ ਗਿਰ ਕੇ ਸੀਗੇ ਮੀਟਰ।
ਰੋਡ ਵਗੈਰਾ ਵੀ ਖੁੱਲ੍ਹਾ ਹੈ।
ਹਾਂ,
ਔਰ ਮੀਟਰ ਮੀਟਰ ਆਉਂਦਾ ਜੀ, ਬਸ ਟੱਕਰ ਖੋਲ੍ਹ ਕੇ ਚਲੇ ਜਾਂਦਾ, ਕੋਈ ਪਰਵਾਹ ਘਰ ਦੁਆਰਾ ਚੜਾ ਕੇ ਚਲੇ।
ਅੱਛਾ, ਕੋਈ ਪਰਵਾਹ ਨਹੀਂ, ਕੁਛ ਨਹੀਂ ਹੈਗਾ। ਸਾਰੇ ਮੀਟਰਾਂ ਦਾ ਇਹੀ ਹਾਲ ਹੈ, ਉੱਧਰਲੇ ਪਾਸੇ ਚਲੇ ਜਾਓ ਉੱਧਰ ਵੀ ਇਹੀ ਹਾਲ ਹੈ।
ਮਤਲਬ ਕੋਈ ਵੱਡਾ ਅਧਿਕਾਰੀ ਨਹੀਂ ਬਿਜਲੀ ਬੋਰਡ ਦਾ ਆਇਆ ਹੈਗਾ।
ਨਾ ਨਾ, ਵੱਡਾ ਅਧਿਕਾਰੀ ਕੰਪਲੇਂਟ ਕਰਨ ਤੋਂ ਬਾਅਦ ਵੀ ਨਹੀਂ ਆਉਂਦਾ ਕੋਈ। ਹਾਂ ਜੀ, ਅਸੀਂ ਬੜੀ ਕਾਫੀ ਕੋਸ਼ਿਸ਼ ਕਰੀ ਇਹ ਤੇ ਅਸੀਂ ਕਿਹਾ ਵੀ ਖੰਭੇ ਵੀ ਚੇਂਜ ਕਰੋ, ਖੰਭੇ ਚੇਂਜ ਕਰਨ ਦੀ ਕੋਈ ਉਹ ਨਹੀਂ।
ਤੁਸੀਂ
ਇਹ ਸਾਡੀ ਗਲੀ 'ਚ ਇੱਥੇ ਕੋਈ ਖੰਭਾ ਕੋਈ ਨਹੀਂ ਹੈਗਾ, ਇਹ ਤਾਰਾਂ ਖਿੱਚ ਕੇ ਪਾਈਆਂ ਹੋਈਆਂ।
ਮਤਲਬ
ਦੇਖੋ, ਇਹ 3 ਫੇਸ ਕਨੈਕਸ਼ਨ ਦੁਆਰਾਂ 'ਚ ਕੁੰਡੀਆਂ ਲਾ ਲਾ ਕੇ ਪਾਈਆਂ ਹੋਈਆਂ ਇਹਨਾਂ ਨੇ।
ਇਹ ਮਤਲਬ ਲੋਹੇ ਦੇ ਖੰਭੇ ਕਰਕੇ ਹੋਇਆ ਕੰਮ ਜੇ?
ਆਹ ਲੋਹੇ ਦੇ ਖੰਭੇ ਕਰਕੇ ਹੋਇਆ ਸਾਰੇ।
ਹਾਂ, ਜੇ ਪੱਥਰ ਦਾ ਖੰਭਾ ਹੁੰਦਾ ਹੋ ਬਚਾਅ ਹੋ ਜਾਂਦਾ।
ਹਾਂ ਹਾਂ, ਹੋ ਸਕਦਾ ਬਚਾਅ ਹੁੰਦਾ, ਮੀਟਰ ਨਾ ਹੁੰਦੇ ਹੋ ਸਕਦਾ ਬਚਾਅ ਹੋ ਜਾਂਦਾ।
ਤੇ ਤੁਸੀਂ ਪ੍ਰਧਾਨ ਸਾਹਿਬ ਇਸ ਅਣਗਹਿਲੀ ਬਾਰੇ ਕੀ ਕਹਿਣਾ ਚਾਹ ਰਹੇ ਹੋ?
ਇਹਦਾ ਅਣਗਹਿਲੀ ਬਾਰੇ ਤਾਂ ਇਹੀ ਹੈ ਜੀ ਵੀ ਸੁਧਾਰ ਹੋਏ, ਬਹੁਤ ਜਲਦੀ ਸੁਧਾਰ ਹੋਏ। ਇਹਦਾ ਸਵੇ ਜੋ ਇਨਸਾਨੀਅਤ ਹੈ, ਜੋ ਲਾਅ ਹੈ, ਇਹਦਾ ਸਵੇਰੇ ਹੀ ਐਕਸ਼ਨ ਹੋਣਾ ਚਾਹੀਦਾ ਬਿਜਲੀ ਬੋਰਡ ਕੰਨੀਓ ਕੋਈ ਨਾ ਕੋਈ। ਅਕਸਰ ਇਹ ਵੀ ਜਾਨਦਾਰ ਚਾਹੇ ਪਸ਼ੂ ਸੀਗੇ, ਹੈ ਤਾਂ ਜਾਨ ਹੈ ਇਹਨਾਂ ਦਾ, ਇਨਸਾਨ ਵੀ ਹੁੰਦਾ ਸੀ, ਬੱਚਾ ਵੀ ਹੁੰਦਾ ਸੀ ਕੋਈ, ਉਹਦਾ ਵੀ ਨੁਕਸਾਨ ਹੋਣਾ ਸੀ। ਇਹ ਤਾਂ ਅਸੀਂ 2 ਘੰਟੇ ਹੋ ਗਏ ਇੱਥੇ ਖੜ੍ਹੇ ਹਾਂ ਵੀ ਕੋਈ ਹੋਰ ਨਾ ਆ ਜਾਏ ਕੋਈ, ਅਤੇ ਲੋਕ ਬਹੁਤ ਆ ਕੇ ਇਸ ਚੀਜ਼ ਬਾਰੇ ਸੋਚ ਰਹੇ ਆ ਵੀ ਇਹ ਤਾਂ ਬਹੁਤ ਵੱਡਾ ਨੁਕਸਾਨ ਤੋਂ ਬਚਾਅ ਹੋ ਗਿਆ। ਪਸ਼ੂਆਂ ਦੇ ਡਰ ਗਈ ਗੱਲ, ਜੇ ਕਿਤੇ ਇਨਸਾਨ ਜਾਂ ਬੱਚੇ ਦਾ ਹੁੰਦਾ ਹੋਰ ਜ਼ਿਆਦਾ ਨੁਕਸਾਨ ਹੋ ਜਾਣਾ ਸੀ।
ਜੇ ਦਿਨ 'ਚ ਹੁੰਦਾ ਹੋਰ ਵੀ ਜ਼ਿਆਦਾ, ਇਹ ਤਾਂ ਰਾਤ ਦੇ ਟਾਈਮ ਦਾ।
ਹਾਂ ਜੀ, ਹਾਂ ਜੀ, ਹਾਂ, ਰਾਤ ਦੇ ਟਾਈਮ ਕਰਕੇ ਬਚਾਅ ਹੋ ਗਿਆ।
ਮੇਰਾ ਨਾਮ ਵਿਕਾਸ ਚੌਧਰੀ, ਸੈਂਟਰੀ ਇੰਸਪੈਕਟਰ, ਨਗਰ ਕੌਂਸਲ ਰਾਜਪੁਰਾ।
ਇੱਥੇ ਕਿਵੇਂ ਆਏ?
ਇੱਕ ਸਾਡੇ ਰਿਪੋਰਟ ਆਈ ਹੈ ਵੀ ਦੋ ਬੇਸਹਾਰਾ ਪਸ਼ੂਆਂ ਦੀ ਡੈਥ ਹੋ ਗਈ ਹੈ ਤੇ ਲੋਕਾਂ ਨੂੰ ਦੱਸਿਆ ਗਿਆ ਵੀ ਕਰੰਟ ਨਾਲ ਹੋਈ ਹੈ। ਅਸੀਂ ਇਸ ਸੰਬੰਧੀ ਬਿਜਲੀ ਬੋਰਡ ਨਾਲ ਗੱਲ ਕੀਤੀ, ਬਿਜਲੀ ਬੋਰਡ ਨੇ ਪੁਸ਼ਟੀ ਕੀਤੀ ਹੈ ਵੀ ਸਾਡੀ ਬਿਜਲੀ ਨਾਲ ਨਹੀਂ, ਕਰੰਟ ਲੱਗਣ ਨਾਲ ਨਹੀਂ ਹੋਈ, ਪਰ ਅਸੀਂ ਤਾਂ ਪੋਸਟਮਾਰਟਮ ਕਰਾਵਾਂਗੇ, ਜੋ ਡਾਕਟਰ ਦੀ ਰਿਪੋਰਟ ਆਏਗੀ ਉਹ ਮੰਨੀ ਜਾਏਗੀ।
ਕੀ?
ਨਹੀਂ, ਅਸੀਂ ਬਿਜਲੀ ਬੋਰਡ ਨੂੰ ਚਿੱਠੀ ਕੱਢਾਂਗੇ, ਬਕਾਇਦਾ ਇਹਨਾਂ ਕਾਰਵਾਈ ਕਰਾਵਾਂਗੇ ਬਿਜਲੀ ਬੋਰਡ ਤੇ ਵੀ ਕਰੰਟ ਨਾਲ ਕੱਲ੍ਹ ਨੂੰ ਕੋਈ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ। ਇਹ ਵੀ ਜਾਨਵਰ ਹੈ, ਕੱਲ੍ਹ ਨੂੰ ਇਨਸਾਨ ਨਾਲ ਵੀ ਹੋ ਸਕਦਾ ਹੈ। ਇਸ ਕਰਕੇ ਜੀ ਜਲਦੀ ਜਲਦੀ ਚੈੱਕ ਕਰਾ ਕੇ ਕੰਮ ਕਰਾਇਆ ਜਾਵੇ।
ਇਹ ਰਿਪੋਰਟ ਆ?
ਇਹ ਹੁਣ ਡਾਕਟਰ ਹੀ ਦੱਸਣਗੇ, ਵੈਟਰਨਰੀ ਡਾਕਟਰ ਨੂੰ ਫੋਨ ਕੀਤਾ ਹੈ, ਹੁਣ ਆ ਡਾਕਟਰ ਆ ਰਹੇ, ਬੰਦੇ ਭੇਜ ਰਿਹਾ।
ਇਹ ਇੰਸਪੈਕਟਰ ਸਾਹਿਬ, ਜਿਵੇਂ ਆਹ ਹੈਗੀ ਹੈ ਬਿਜਲੀ ਆਪ ਲੱਗਿਆ ਵਾ।
ਹਾਂਜੀ।
ਬਿਜਲੀ ਦਾ ਖੰਭਾ ਜਿਹੜਾ ਹੈਗਾ ਇਹ ਲੋਹੇ ਦਾ ਹੈਗਾ, ਇਹ ਪੱਥਰ ਦੇ ਨਹੀਂ ਹੋਣੇ ਚਾਹੀਦੇ?
ਇਹ ਬਿਜਲੀ ਬੋਰਡ ਵਾਲੇ ਦੱਸਣਗੇ, ਕਿਉਂਕਿ ਉਹਦਾ ਕੰਮ ਹੈ ਬਿਜਲੀ ਬੋਰਡ ਦਾ, ਕਿਉਂਕਿ ਇਹ ਪੁਰਾਣਾ, ਕਾਫੀ ਪੁਰਾਣਾ ਖੰਭਾ ਹੈ, 40-50 ਸਾਲ ਪੁਰਾਣਾ ਖੰਭਾ ਹੈ। ਇਸ ਬਾਰੇ ਬਿਜਲੀ ਬੋਰਡ ਦਾ
ਪਰ ਤਕਰੀਬਨ ਹੁਣ ਤਕਰੀਬਨ ਸਾਰੇ ਸ਼ਹਿਰ ਦੇ ਵਿੱਚ ਬਦਲ ਕੇ ਇਹਨਾਂ ਦੇ ਪੱਥਰ ਦੇ ਲਾ ਤੇ ਇਹ ਇਕੱਲਾ ਹੀ ਮੇਰਾ ਥੋੜ੍ਹੇ ਜਿਹੇ ਮੋਟੇ ਹੋਣੇ ਲੋਹੇ ਦੇ।
ਇਸ ਦੇ ਬਾਰੇ ਬਿਜਲੀ ਬੋਰਡ ਹੀ ਦੱਸੇਗਾ, ਅਸੀਂ ਨਹੀਂ ਦੱਸ ਸਕਦੇ।